ਅ, ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਅ, ਜਿਨ੍ਹਾਂ ਨੇ ਕੱਲ੍ਹ ਹੀ ਚਾਰਜ ਲਿੱਤਾ ਸੀ, ਉਹਨਾਂ ਦੇ ਵੀ ਕਲੀਅਰ ਕੱਟ ਦਿਸ਼ਾ ਨਿਰਦੇਸ਼ ਸੀਗੇ ਔਰ ਨਸ਼ੇ ਦੇ ਅਗੇਂਸਟ ਜਿਹੜੀ ਕਾਰਵਾਈ ਹੈ, ਸਖਤ ਕਾਰਵਾਈ ਦੇ ਸਾਰੀ ਟੀਮ ਨੂੰ ਬਰੀਫਿੰਗ ਦਿੱਤੀ ਗਈ ਸੀ ਔਰ ਉਹਨਾਂ ਦੇ ਵੱਲੋਂ ਅ, ਅ, ਇੱਕ ਨਿਰਦੇਸ਼ ਦਿੱਤਾ ਗਿਆ ਸੀ ਕਿ ਨਸ਼ੇ ਦੇ ਜ਼ਿੰਮੇਦਾਰ, ਨਸ਼ਾ ਵੇਚਣ ਵਾਲੇ ਜਿਹੜੇ ਜ਼ਿੰਮੇਦਾਰ ਲੋਕ ਹੈ, ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਕੱਲ ਦੀ ਤਾਰੀਖ ਦੇ ਵਿੱਚ ਇੱਕ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਪਵਾਲਾ ਦੇ ਵਿੱਚ, ਉੱਥੇ ਇੱਕ ਅ, ਵਿਅਕਤੀ ਦੀ ਮੌਤ ਹੋਈ ਸੀ ਜਿਹਦਾ ਨਾਮ ਬਲਵਿੰਦਰ ਸਿੰਘ ਸੀਗਾ। ਉਹਦੀ ਮਾਤਾ ਦੇ ਬਿਆਨ ਦੇ ਆਧਾਰ ਤੇ ਜਦੋਂ ਐਸਐਚਓ ਸਾਹਿਬ ਉੱਥੇ ਪਹੁੰਚੇ ਔਰ ਬਿਆਨ ਦੀ ਤਸਦੀਕ ਕੀਤੀ, ਉਸ ਤੋਂ ਬਾਅਦ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ। ਨਾਲ ਹੀ ਐਸਐਸਪੀ ਸਾਹਿਬ ਨੂੰ ਅ, ਸ਼ੁਭਮ ਅਗਰਵਾਲ ਸਾਹਿਬ ਨੇ ਆਈਪੀਐਸ ਕੱਲ੍ਹ ਹੀ ਜੁਆਇਨ ਕੀਤਾ ਹੈ, ਕੱਲ੍ਹ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਚਾਰਜ ਲਿੱਤਾ ਹੈ। ਉਹਨਾਂ ਨੇ ਅ, ਇੱਕ ਨਿਰਦੇਸ਼ ਦਿੱਤੇ ਸਾਰੇ ਅਫਸਰਾਂ ਨੂੰ, ਸਾਰੇ ਐਸਐਚਓਜ਼ ਨੂੰ ਕਿ ਨਸ਼ਾ ਕਰਕੇ ਜੇ ਕਿਸੇ ਵੀ ਤਰ੍ਹਾਂ ਸੇ ਨਸ਼ੇ ਵਾਲੇ ਵੇਚਣ ਵਾਲੇ ਵਿਅਕਤੀ ਅ, ਇਸ ਚੀਜ਼ ਦੇ ਜ਼ਿੰਮੇਦਾਰ ਹੈ ਤਾਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ। ਇਹ ਮੇਰੇ ਧਿਆਨ 'ਚ ਵੀ ਇਹ ਪਹਿਲਾ ਮਾਮਲਾ ਹੈ ਜਿਹਦੇ 'ਚ ਅਸੀਂ ਕਿਸੇ ਮੌਤ ਦਾ ਜ਼ਿੰਮੇਦਾਰ ਨਸ਼ਾ ਵੇਚਣ ਵਾਲੇ ਕੀਤੇ ਗਏ, ਕਿਉਂਕਿ ਐਸਐਚਓ ਦੀ ਰਿਪੋਰਟ ਦੇ ਮੁਤਾਬਿਕ ਸੀਗਾ ਕਿ ਜਿਹੜਾ ਬੰਦਾ ਅ, ਬਲਵਿੰਦਰ ਸਿੰਘ ਸੀਗਾ ਉਨੱਤੀ ਸਾਲ ਦਾ, ਜਿਸ ਦੀ ਮੌਤ ਹੋਈ ਹੈ, ਇਹ ਨਸ਼ਾ ਪੀਣ ਦਾ ਆਦੀ ਸੀਗਾ। ਉਸ ਤੋਂ ਬਾਅਦ ਇਹ ਬਿਮਾਰ ਹੋ ਗਿਆ, ਬਿਮਾਰ ਹੋਣ ਕਾਰਨ ਇਸ ਦੀ ਮੌਤ ਹੋ ਗਈ। ਸੋ ਇਹਦੇ 'ਚ ਅਸੀਂ ਜਿਹੜਾ ਉਸ ਪਿੰਡ ਦੇ ਆਲੇ ਦੁਆਲੇ ਨਸ਼ਾ ਵੇਚਣ ਵਾਲੇ ਵਿਅਕਤੀ ਸੀਗੇ, ਜਿਨ੍ਹਾਂ ਦੇ ਵੱਲੋਂ ਨਸ਼ਾ ਖਰੀਦਦਾ ਸੀ, ਉਹ ਅ, ਉਹ ਬੰਦੇ ਇਹਦੇ ਵਿੱਚ ਅਸੀਂ ਅਕਿਊਜ਼ਡ ਬਣਾਏ ਹੈ ਔਰ ਉਨ ਬੰਦੇ ਦੀ ਅਰੈਸਟ ਕੀਤੀ ਗਈ ਹੈ। ਉਹਦੇ ਵਿੱਚ ਜਿਹੜਾ ਮੇਨ ਮੁੱਖ ਅ, ਮੁਲਜ਼ਮ ਸੀਗਾ, ਉਹਦੀ ਅਰੈਸਟ ਕਰ ਲਈ ਗਈ ਹੈ। ਉਹਦਾ ਨਾਮ ਸੀਗਾ ਬੂਟਾ ਸਿੰਘ, ਜਿਹੜਾ ਪਿੰਡ ਪਵਾਲੇ ਦੇ ਰਹਿਣ ਵਾਲਾ ਹੈ। ਇਹਦੇ ਦੋ ਸਾਥੀ ਹੋਰ ਸੀਗੇ ਜਿਹੜੇ ਇਸ ਵੇਲੇ ਫਰਾਰ ਹੈਗੇ ਔਰ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇੱਕ ਇਹਦਾ ਹੀ ਰਿਸ਼ਤੇਦਾਰ ਸੀਗਾ ਕੁਲਦੀਪ ਸਿੰਘ ਔਰ ਐਲੀਅਸ ਦੀਪਾ, ਇੱਕ ਹੈਗਾ ਪਿੰਡ ਪਵਾਲਾ ਦਾ ਹੀ ਮਨਪ੍ਰੀਤ ਸਿੰਘ ਐਲੀਅਸ ਬੋਬੀ। ਬ- ਸੋ ਇਹ ਬੰਦੇ ਜਿਹੜੇ ਦੋ ਹੈਗੇ ਇਹ ਫਰਾਰ ਹੈ। ਸਾਡੀ ਵੱਖ-ਵੱਖ ਟੀਮਾਂ ਬਣਾਈ ਗਈ ਹੈ ਜਿਹੜੀ ਰੇਡ ਕਰ ਰਹੀ ਹੈ ਔਰ ਰੇਡ ਕਰਨ ਤੋਂ ਬਾਅਦ ਇਹਨਾਂ ਦੀ ਅਰੈਸਟ ਕੀਤੀ ਜਾਊ।
ਕੋਈ ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਤੇ?
ਬੂਟਾ ਸਿੰਘ ਤੇ ਇਸ ਤੋਂ ਪਹਿਲੇ ਵੀ ਮਾਮਲੇ ਦਰਜ ਹੈ ਔਰ ਉਹ ਉਹੀ ਮਤਲਬ ਜਿਹੜਾ ਆਪਣੇ ਇਨਵੈਸਟੀਗੇਸ਼ਨ ਦੇ ਵਿੱਚ ਆਏ ਸੀ ਕਿ ਇਹ ਬੰਦਾ ਪਿੰਡ ਉਸ ਪਿੰਡ ਦੇ ਔਰ ਆਲੇ ਦੁਆਲੇ ਦੇ ਵਿੱਚ ਨਸ਼ਾ ਵੇਚਣ ਦਾ ਆਦੀ ਸੀ।
ਕੋਈ ਰਿਕਵਰੀ ਵਗੈਰਾ ਵੀ ਹੋਈ ਇਹਨਾਂ ਤੇ?
ਬਰਾਮਦਗੀ ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਕਿ ਇਹ ਬੜਾ ਡਿਸਕਸ਼ਨ ਹੋਇਆ ਹੈ, ਐਸਐਸਪੀ ਸਾਹਿਬ ਦੇ ਨਾਲ ਵੀ ਡਿਸਕਸ਼ਨ ਹੋਇਆ ਸੀ ਕਿ ਅਹ, ਜਿਵੇਂ ਐਨਡੀਪੀਐਸ ਦੇ ਆਪਾਂ ਪਰਚਾ ਦਿੰਦੇ ਆ, ਉੱਥੇ ਐਨਡੀਪੀਐਸ ਦੀ ਰਿਕਵਰੀ ਲਾਜ਼ਮੀ ਹੁੰਦੀ ਹੈ, ਬਟ ਇੱਥੇ ਇਹ ਯੂਨੀਕ ਅ, ਮਾਮਲਾ ਹੈ ਜਿਹਦੇ ਵਿੱਚ ਰਿਕਵਰੀ ਨਹੀਂ ਹੈ ਐਨਡੀਪੀਐਸ ਦੀ, ਬਟ ਇਹ ਬੰਦੇ ਉਸ ਦੀ ਮੌਤ ਦੇ ਇਨਡਾਇਰੈਕਟਲੀ ਜ਼ਿੰਮੇਦਾਰ ਇਹੀ ਬੰਦੇ ਨੇ।
ਕਿਸ ਤਰ੍ਹਾਂ ਦਾ ਨਸ਼ਾ ਵੇਚਦੇ ਸੀ ਜੀ? ਕੋਈ ਟੀਕੇ ਵਗੈਰਾ ਜਾਂ ਗੋਲੀਆਂ, ਕਿਸ
ਇਹ ਇਹ ਹਰ ਤਰ੍ਹਾਂ ਦਾ ਨਸ਼ਾ ਵੇਚਦੇ ਸੀ, ਜਿਹਦੇ 'ਚ ਟੀਕੇ ਹੈਗੇ, ਸਿੰਥੈਟਿਕ ਨਸ਼ਾ ਹੈਗਾ, ਤਾਂ ਉਸ ਉਹ ਨਸ਼ਾ ਹੀ ਵੇਚਦੇ ਸੀ।
ਕਿੱਥੋਂ ਲਿਆਂਦੇ ਸੀ, ਪਤਾ ਲੱਗਿਆ ਕੁਝ?
ਇਹ ਇਸ ਤੋਂ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਉਹ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਹੋਰ ਵੀ ਬੰਦੇ ਜੇ ਅਹ, ਪਿੰਡ ਦੇ ਆਲੇ ਦੁਆਲੇ ਦੇ ਜੇ ਹੋਰ ਵੀ ਬੰਦੇ ਇਹਦੇ ਵਿੱਚ ਸ਼ਾਮਿਲ ਹੋਣਗੇ, ਉਹਨਾਂ ਨੂੰ ਵੀ ਇਸੇ ਕੇਸ ਦੇ ਵਿੱਚ ਬੁੱਕ ਕੀਤਾ ਜਾਊਗਾ।